ਇਹ ਫਿਰ ਲੈਣਾ ਤਾਂ ਉਹਨੇ ਵਿੱਚੇ ਆ ਵੀ ਚਾਚੇ ਨੇ ਕੀ ਕਰਤੀ ਹੈ
ਪਤਾ ਨਹੀਂ ਕਾਹਤੇ ਛੱਡਿਆ ਇੱਥੇ
ਫਿਰ ਲੈਣਾ ਤਾਂ ਉਹਨੇ ਤਾਂ ਕੇ ਮੰਮੀ ਨੇ ਕਿ ਨਾ ਵੀ ਉਹਨੂੰ ਲੈ ਉਹਨੇ ਉਹ ਕਹਿ ਤਾ ਵੀ ਵਿੱਚ ਬਹਿ ਲੈ ਆ ਦੋਨਾਂ ਨੂੰ ਕੌਣ ਲੋਕ ਕੀ ਪਤਾ ਨਹੀਂ ਕਿੱਧਰ ਨੂੰ ਗਏ ਹੋਏ।
ਹਾਂ ਮੈਂ ਲੈ ਕੇ ਆਉਣਾ ਸਤਿ ਸ੍ਰੀ ਅਕਾਲ ਜੀ ਆਪਣੇ ਰੂਹ ਦੀ ਖੁਰਾਕ ਮਿਲ ਗਈ ਜੰਗਲ 'ਚ ਮੰਗਲ ਲੱਗਿਆ ਪਿਆ ਸਾਗ ਹੀ ਸਾਗ। ਉਹ ਗਾਹਾਂ ਨੂੰ ਉਹਦਾ ਗਾਹਾਂ ਨੂੰ ਗੰਦਲਾ ਬਹੁਤ ਵਧੀਆ ਵਧੀਆ। ਉਧਰ ਰੀਤ ਨੂੰ ਗੱਡੀ 'ਚ ਛੱਡਿਆ ਉਹ ਰੋਂਦੀ ਮੈਨੂੰ ਲੈ ਕੇ ਆਇਆ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਕਈ ਜੰਗਲਾਂ ਦੇ ਵਿੱਚ ਮੰਗਲ ਲੱਗਿਆ ਹੋਇਆ ਵੀ ਸਾਗ ਲੈਣ ਆਏ ਹੋਏ ਆ ਜੀ।
ਆ ਵਾਹਿਗੁਰੂ ਜੀ ਕੀ ਫਤਿਹ।
ਫੁੱਫੜ ਜੀ ਕਹਿੰਦੇ ਵੀ ਸਾਗ ਬਹੁਤ ਵਧੀਆ ਹੈ, ਚਲੋ ਤੁਹਾਨੂੰ ਨਾਲ ਹੋ ਕੇ ਤੜਵਾ ਲਿਆਉਣਾ ਮੈਂ। ਤੇ ਇੱਧਰ ਬੂਆ ਵੀ ਵਿਚਾਰੇ ਆਏ ਹੋਏ ਆ ਫੁੱਫੜ ਵੀ ਸਾਗ ਤੜਵਾਉਣ ਵਾਸਤੇ। ਬੈਠ ਗਏ ਥੱਕ ਗਏ।
ਹੁਣ ਬੂਆ ਇੰਨੇ ਜੋਗੀ ਥੋੜੋ ਆ ਜਿੰਨਾ ਤੁਸੀਂ
ਨਾ ਨਾ ਮੈਂ ਵੈਸੇ ਗੱਲ ਕਰਦੀ ਮੈਂ ਥੋੜੀ ਕਿਹਾ ਵੀ ਬੂਆ ਨਾਲ ਹੋ ਕੇ ਤੜਾਓ।
ਵੀਡੀਓ ਬਣਾਉਂਦੀ ਹੈ ਸਤਿ ਸ਼੍ਰੀ ਅਕਾਲ ਜੀ। ਕੋਈ ਨਾ ਤੁਸੀਂ ਹੈਗੀਆਂ ਨਵੀਆਂ ਮਟਿਆਰਾਂ ਤੋੜਨੇ ਵਾਲੀਆਂ।
ਨਾ ਨਾ ਬੈਠੋ
ਸਤਿ ਸ਼੍ਰੀ ਅਕਾਲ ਬੁਲਾਓ ਬੂਆ।
ਹਾਂ ਸਤਿ ਸ੍ਰੀ ਅਕਾਲ। ਸਭ ਨੂੰ ਮੇਰੇ ਦਾਤੇ।
ਉਧਰ ਤਾਂ ਬੀਜ ਕੇ ਪਾਸਾ ਕਰੇ ਹੋਇਆ।
ਹੂੰ।
ਹੂੰ
ਉਧਰ ਜਦੇ ਮੀਂਹ ਆ ਗਿਆ।
ਬਸ ਤਾਂ ਹੀ ਅੱਧ ਬਰਿੰਡਾ ਦਾ ਜੰਮਿਆ ਪਿਆ
ਅੱਛਾ।
ਅੱਧ ਬਰਿੰਦਾ ਜਾਂ ਜੰਮਿਆ ਮਕਾ ਜਿਹੜੇ ਵੱਟ ਹੁੰਦੇ ਉਹ ਵੱਟ ਲਾ ਫਿਰ ਗਾਇਆਂ ਗੂਆਂ ਨਹੀਂ ਖਾ ਜਾਣਾ।
ਹਾਂ
ਸੋ ਲੱਗੇ ਹੋਏ ਆ ਜੀ ਸਾਗ ਤੋੜਨ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਿਹਨਤ ਤਾਂ ਉਹ ਵੀ ਖਾਸੀ ਕਰਦੇ ਉਹ ਪਰਲੇ ਪਾਸੇ ਦੇ ਵੱਢਿਆ ਉਹਨਾਂ ਨੇ ਕੱਲ ਨੂੰ।
ਕਿਆ? ਮਾਸੀ ਦੇ ਪਰ ਆਹ ਕਿਆ ਆਹ ਆਹ ਕਿਆ?
ਇਹ ਵੀ ਸਾਗ ਦੀ ਬੂਟੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਾਣੇ ਜਲਦੀ ਜਲਦੀ ਆ ਜਾਓ ਆਪਾਂ ਵਿੱਕੀ ਨੂੰ ਸਾਗ ਨਹੀਂ ਖਾਣ ਦੇਣਾ ਜੀ।
ਮੈਂ ਕਿਤੇ ਬੋਲਦੀ ਸਾਰੇ ਜਾਣੇ ਜੈ ਮਾਤਾ ਦੀ।
ਸਾਰਿਆਂ ਨੂੰ ਮੈਂ ਸਾਗ ਖਿਲਾਊਂ ਬਸ ਵਿੱਕੀ ਨੂੰ ਨੀ ਖਿਲਾਊਂ।
ਐਂ ਕਾਤੇ ਕਰਦੇ ਆ ਚਾਚਾ ਖਾਊਗਾ।
ਨਾਲ ਮੱਕੀ ਦੀ ਰੋਟੀ ਨਾਲ ਲੱਸੀ ਤੇ ਨਾਲ ਦੇਸੀ ਘੀ ਲਓ ਚਾਹੇ ਮੱਖਣੀ ਲਓ।
ਨਾਲ ਦੇਸੀ ਘੀ ਦਾ ਚਮਚਾ। ਹਾਂ ਉਹ ਸਾਡੇ ਕੋਲ ਅਵੇਲੇਬਲ ਰਹਿੰਦੀ ਉਹ ਆ।
ਆਦੇ ਦਾ ਚਾਰ ਨਾਲ।
ਹੂੰ। ਠੰਡਾ ਥੋੜੀ ਜਿਹੀਆਂ ਹੋ ਗਈਆਂ ਤਾਂ ਫਿਰ ਆਪਾਂ ਸ਼ੌਲੰਗ ਦਾ ਤੇ ਗਲਗਲਾਂ ਦਾ ਵੀ ਪਾ ਲੈਣਾ।
ਹਾਂਜੀ।
ਹੂੰ।
ਦੇਖਦੀ ਆ ਮੈਂ ਚਾਚੇ ਨੂੰ ਕਹਿਣੀ ਆ ਵੀ ਵੀ ਆਪਾਂ ਜੋਹੜ ਜੀਓ ਜਾ ਕੇ ਆਈਏ।
ਹੂੰ।
ਤੇਰੇ ਮੂੰਹ 'ਚ ਕੀ ਸ਼ੱਕਰ ਬਾਸਾਂ ਤੇ ਰਾਤ ਨੂੰ ਸੌਂਕਾ ਹੈ ਨਾ ਜੋਹੜ ਜੀ ਨੂੰ
ਹਾਏ ਹਾਏ।
ਬਸ ਐ ਕਹਿਣ ਲੱਗ ਜਾਂਦੇ ਆ।
ਜਾਣਾ ਅੱਜ ਸੌਂ ਕੇ ਰਾਤ ਨੂੰ ਜੋਹੜ ਜੀ ਨੂੰ ਜਾਣਾ ਤਿਆਰੀ ਪੂਰੀ ਆ ਮੇਰੀ।
ਬਸ ਐ ਨਹੀਂ ਕਹਿੰਦੇ ਵੀ ਚੱਲ ਜਾ ਆਉਂਦੇ ਆ ਮਾਮੀ ਕੋਲ ਦੋ ਦਿਨ
ਹਾਂ। ਮਾਮੀ ਮਾਮੀ ਵੀ ਮਿਹਣੇ ਜਿਹਾ ਲੱਗੀ ਮਨ ਹੁਣ ਤਾਂ ਕਹਿੰਦੀ ਸੁਪਨੇ 'ਚ ਆ ਜਾਇਆ ਕਰੋ ਊਂ ਤਾਂ ਤੁਸੀਂ ਆਉਂਦੇ ਨਹੀਂ। ਮੈਂ ਕਿਹਾ ਕੋਈ ਨਹੀਂ
ਪਤਾ ਕੱਦੀ ਗਏ ਵੇ ਆਪਾਂ ਮੇਲੇ ਤੇ ਗਏ ਵੇ ਆਪਾਂ।
ਹੂੰ।
ਦੀਦੀ ਹੋਣੀ ਤਾਂ ਵਿੱਚ ਨੂੰ ਜਾ ਵੀ ਆਏ।
ਆਲਾ ਫੁੱਫੜ ਨੇ ਨਜ਼ਾਰਾ ਹੀ ਲਿਆਤਾ ਅੱਜ ਬਈ। ਪੁੰਨੇ ਖੱਟ ਲਿਆ ਪੁੰਨੇ।
ਫੂਲੇ ਨਹੀਂ ਸਮਾ ਪਾ ਰਹਾ ਚਾਚਾ ਸਾਡਾ।
ਲੈ ਫੜ ਕੇ ਲੈ ਫੜਾ ਥੱਲੇ ਥੋੜਾ ਜਿਹਾ ਉਹ ਥੱਲੇ ਦੇਖ ਕੇ ਕਿਸੇ
ਉਹ ਹਾਂ ਆ ਤਾਂ ਜੜ ਤੇ ਪੱਟ ਗਏ
ਦੇਖ ਕੇ ਲਿਆਉਂਦੀ ਮੈਂ ਦੇਖ ਕੇ ਲਿਆਉਂਦੀ
ਨੂੰ ਵੇਚਿਆ ਹੋਇਆ ਫੁੱਫੜ ਨੇ। ਉਹ ਨਹੀਂ ਤੁਰਨ ਲੱਗੇ ਥੱਲੇ ਗਾਂਹ ਨਹੀਂ ਪਾਉਣਾ
ਹਾਂ ਹੁਣ ਪਤਾ ਨਹੀਂ ਲੱਗਣਾ ਯੁਮਾ ਮੈਂ ਮਿੱਡ ਦੀ ਜਾਂਦੀ ਹੁੰਦੀ ਆ। ਹਾਂ ਤੁਸੀਂ ਉਵੇਂ ਮਿੱਡ ਜੇ ਫਿਰਦੇ ਆ। ਮੈਨੂੰ ਪਤਾ ਡਾਇਲੌਗ ਡਾਇਲੌਗ ਪਤਾ। ਮੈਂ ਜਾਣੀ ਜਾਣ।
ਆਹ ਕਿੰਨਾ ਸੋਹਣਾ ਥੈਲਾ ਆਹ।
ਹਾਂ। ਬੂਆ ਕੋਲ ਤੇ ਲਿਆਏ ਜੀ ਥੈਲਾ।
ਹੂੰ ਨਾਈਸ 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 ਨਾਈਸ
ਬਸ ਗਾਹਾਂ ਗਾਹਾਂ ਨੂੰ ਵਧੀ ਜਾਂਦੇ
ਹੁਣ ਜਾਣਾ ਹੀ ਪੈਣਾ ਆਪਾਂ ਨੂੰ ਰੋਪੜ ਦੀਦੀ ਪਾਲਕ ਲੈਣ ਮੈਂ ਸੋਚਦੀ ਤੀ ਵੀ ਘਰ ਜਾ ਕੇ ਤਾਂ ਅੱਜ ਸਾਗੇ ਬਣਨਾ।
ਪਾਲਕ ਹਾਂ ਪਾਲਕ ਤਾਂ ਲੈਣੀ ਹੈ ਲੈਣੀ ਹੈ ਹੂੰ।
ਵੀ ਜਿਹੜਾ ਸਵੇਰ ਦਾ ਲੰਚ ਆ ਉਹ ਦੇ ਪਰੌਂਠਿਆਂ ਨਾਲ ਕਰ ਲਈਏ ਜੇ
ਸਾਗ ਵੀ ਪ- ਹੋ- ਹੁਣ ਅਸੀਂ ਜਦ ਵਿੱਕੀ ਦੀ ਮ- ਮਤਲਬ ਵਿੱਕੀ ਨੂੰ ਮੱਦੇ ਜਨ ਰੱਖਦੇ ਵਿੱਕੀ ਦਾ ਕਹਿਣਾ ਮੰਨੇ ਆ ਇਹ ਤਾਂ ਹੋ ਨਹੀਂ ਸਕਦਾ ਵੀ ਵਿੱਕੀ ਸਾਡਾ ਕਹਿਣਾ ਨਾ ਮੰਨੇ।
ਟਾ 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 ਇੰਡਾਇਰੈਕਟਲੀ ਨਿਸ਼ਾਨੇ ਤੀਰ ਦੇ ਵੱਜ ਰਹੇ ਨੇ।
ਸਹੀ ਗੱਲ ਹੈ ਇਹ। ਇੱਕ ਵਾਰ ਮੂੰਹ ਚੋਂ ਬੋਲ ਨਹੀਂ ਕੱਢਣ ਦਿੰਦੀ ਮੈਂ ਆਪਣੇ ਘਰ ਵਾਲੇ ਦਾ ਜਦੇ ਕਹਿਣਾ ਮੰਨਦੀ ਆ।
ਆਏ ਹਾਏ।
ਹਾਂ ਇਹ ਤਾਂ ਗੱਲ ਹੈਗੀ।
ਜਦੇ।
ਚਾਚੇ ਯਾਰ।
ਅੱਜ ਨਿਆਣਿਆਂ ਨੂੰ ਮੈਂ ਬਣਾਉਣਾ ਤਾਂ ਕੜੀ ਚੌਲ। ਠੀਕ ਆ
ਕੋਈ ਨਹੀਂ ਅਸੀਂ ਕੱਲ ਨੂੰ ਖਾ ਲੂੰਗੇ ਕੜੀ ਚੌਲ।
ਡੈਡੀ ਕਹਿੰਦਾ ਸਾਗ ਬਣਾਉਣਾ ਡੈਡੀ ਕਹਿੰਦਾ ਸਾਗ ਬਣਾਉਣਾ
ਫੇਰ ਇਹ ਕਹਿੰਦੇ ਸਾਗ ਬਣਾਓ ਜੀ।
ਹਾਂ
ਚਲੋ ਭਾਈ ਤੋੜਨਾ ਆ ਦੀਦੀ ਨਿਸ਼ਾਨੇ ਤੀਰ ਨਾਲ ਨਹੀਂ ਗਲੇ ਨਾਲ ਵੱਜ ਰਹੇ ਆ।
ਮੈਂ ਕਿਹਾ ਚਲੋ ਜੀ।
ਹੂੰ ਅੱਛਾ। ਇਹ ਹੋਰ ਪਾਸੇ ਨੂੰ ਗੱਲ ਲੈ ਗਿਆ ਇਹ। ਹਾਂ। ਨਹੀਂ ਇਹ ਸਾਰੀ ਜਗ੍ਹਾ ਨਿਕ ਸੇਲ ਕਰਤੀ ਹੈ ਕਿਸੇ ਨੂੰ ਵੀ ਸਾਗ ਵਾਲੇ ਭਾਈ ਨੂੰ।
ਕਣ ਕਰੀ ਉਹ ਕਣ ਕਰ
ਹੂੰ
ਵਧੀਆ ਚੱਲ।
ਜਾਂਦੇ ਜਾਂਦੇ ਤੇ ਗੁੱਸਾ
ਕਿਆ ਕਹਿੰਦਾ?
ਛੋਟੇ ਛੋਟੇ ਹੁੰਦੇ
ਆਇਆ ਇਹ ਆਪਣੀ ਕਹਾਣੀ ਦੱਸਦਾ ਇਹ।
ਹੂੰ।
ਸਾਰਿਆਂ ਦੱਸਦੇ ਕੋਈ ਨਾ ਆਪਣੀ ਆ ਉਹ।
ਔਰ
ਕਹਿੰਦਾ ਜਦ ਮੈਂ ਛੋਟਾ ਹੁੰਦਾ ਤਾਂ ਮੈਨੂੰ ਗੁੱਸਾ ਆਇਆ ਮੈਂ ਡੈਡੀ ਦੇ ਚਿੱਤਰਾਂ ਤੇ ਨਿਸ਼ਾਨਾ ਲਾਇਆ ਤਾ।
ਹੈ ਡੈਡੀ
ਟਾ ਟਾ ਟਾ।
ਡੈਡੀ ਸਾਗ ਤੋੜਨ ਲੱਗਿਆ ਹੋਇਆ। ਮੈਨੂੰ ਲੱਗੇ ਤੇ ਤੇ ਮੈਨੂੰ ਕਹੀ ਜਾਂਦੇ ਵੀ ਆਈ ਇਹ ਹੈ ਵੀ ਮੈਨੂੰ
ਕਦ ਤੋੜਦਾ ਤਾ ਸਾਗ
ਤਾਂਦਲਾ ਵੀ ਤੋੜ ਲਓ ਵਿੱਚ ਥੋੜਾ ਬਹੁਤਾ।
ਤਾਂਦਲਾ ਵੀ ਤੋੜਨਾ ਤਾਂ ਤੋੜ ਲੈਣਾ ਵਾ
ਓਹੋ ਉਹਦੀ ਗੱਲ ਕਾਤੇ ਕੱਟਤੀ?
ਹਾਂ?
ਗੱਲ ਕਾਤੇ ਕੱਟਤੀ ਕਰਨ ਦੀ?
ਮੈਂ ਤਾਂ ਤਾਂਦਲਾ ਤੋੜਿਆ ਹੀ ਨਹੀਂ ਜੀ
ਕਿਆ ਵੀ
ਤੇ ਕੋਈ ਨਾ ਜ਼ਰੂਰੀ
ਚੱਲ ਨਾ ਤੋੜ
ਹੈ ਡੈਡੀ ਸਾਗ ਤੋੜਨ ਲੱਗਿਆ ਹੋਇਆ ਮੈਂ ਪਿੱਛੇ ਤੋਂ ਸਿੱਧਾ ਹੀ ਨਿਸ਼ਾਨਾ ਲਾਇਆ।
ਆ ਫੜਿਓ।
ਪਹਿਲਾਂ ਗਲੇਲਾਂ ਤਾਂ ਰਬੜ ਦੇ ਹੀ ਬਣਾਉਂਦੇ ਹੁੰਦੇ ਸੀ।
ਗਾਹਾਂ ਗਾਹਾਂ ਜਾਈ ਜਾਂਦੇ ਪਿੱਛੇ ਨੂੰ ਵੀ ਮੁੜਨਾ।
ਨਹੀਂ ਮੁੜ ਜਾਂਗੇ ਕੋਈ ਨਾ ਹੁਣ ਤੋੜ ਤਾਂ ਲਈਏ।
ਬਸ ਥੋੜਾ ਜਿਹਾ ਕੁ ਹੋਰ ਤੋੜ ਲੋ
ਥੋੜਾ ਜਿਹਾ ਨਹੀਂ ਤੋੜਨਾ।
ਪਾਲਕ ਲੈ ਲੈਣੀ ਹੈ ਵਿੱਚ ਹੁਣ ਤੁਸੀਂ ਤਾਂ ਐ ਕਰਦੇ ਆ ਗੋਭੀ ਦਾ ਫੁੱਲ ਪਾ ਲਿਓ ਜੇ ਜੀ ਕਰਦਾ।
ਪਾਲਕ ਹੁਣ ਗਾਂ ਵਿੱਕੀ ਪਾਗਲ ਨਾ ਤੂੰ।
ਹੂੰ।
ਜਿਹੜਾ ਉਹਨਾਂ ਨੇ ਲੱਤਾਂ ਵਿਚਾਰਿਆਂ ਨੇ।
ਬਹੁਤ ਰਿਪੋਰਟ ਦੇ ਤੇ ਫੁੱਫੜ ਕਹਿੰਦਾ 2000 ਰੁਪਇਆ ਦਿੱਤਾ ਇੰਨੇ ਜਗ੍ਹਾ ਦਾ।
ਹਾਂ ਤੇਰੀ ਦੀ ਫੇਰ ਤਾਂ ਲੋ ਲੈ ਲੋ ਲੈ ਲੋ ਲੈ
ਫੇਰ ਵਿੱਕੀ ਮਿਹਨਤ ਵੀ ਬਹੁਤ ਹੋਣੀ ਆ ਉਹਨਾਂ ਦੀ ਆਪ ਸੋਚ।
ਤੋੜ ਕੇ ਵੀ ਲੈ ਕੇ ਜਾਣਾ ਅਗਲੇ ਨੇ।
ਹਾਂ ਤੋੜ ਕੇ ਗੁੱਛੀਆਂ ਬਣਾਉਣੀਆਂ ਵਿੱਚ ਹੈ ਕਿਆ।
ਸਾਫ਼ ਵੀ ਕਰਨਾ। ਹਾਂ।
ਧੋਣਾ ਵੀ ਆ। ਦੇਖ ਲਾ ਪਹਿਲਾਂ ਸਾਰਾ ਦਿਨ ਵੇਚਦੇ ਉਹ ਵਿਚਾਰੇ।
ਹਾਂ।
ਫੇਰ ਰਾਤ ਨੂੰ ਕ- ਪੱਟ ਕੇ ਲੈ ਕੇ ਜਾਂਦੇ ਤੋੜ ਕੇ।
ਪਾਪਾ ਨੇ ਵੀ ਜਦ ਸਾਗ ਦੇਖਣਾ ਪਾਪਾ ਨੇ ਵੀ ਖੁਸ਼ ਹੋ ਜਾਣਾ ਉਹ ਸਾਗ ਆ ਗਿਆ ਸਾਗ।
ਗੁੱਛੀਆਂ ਬਣਾਉਣੀਆਂ
ਉਹਨਾਂ ਦੀ ਤਾਂ ਉਹਨਾਂ ਦੀ ਵੀ ਜਾਨ ਘੱਟ ਆ ਪਰ ਉਹਨਾਂ ਦੀ ਇੰਨੀ।
ਹਾਂ।
ਮੇਰੀ ਆ ਅਸਲੀ
ਅਸਲੀ ਕਰਨ ਔਰ ਵਿੱਕੀ ਦੀ ਆ।
ਇਹ ਗੱਲ ਤਾਂ ਹੈ।
ਮੈਨੂੰ ਜ਼ਿਆਦਾਤਰ ਠੰਡਾਂ 'ਚ ਪਸੰਦ ਆ ਮੈਨੂੰ ਗਰਮੀਆਂ 'ਚ ਨਹੀਂ ਪਸੰਦ।
ਜ਼ੈਡ ਐਕਸ 10 ਅੱਜ
ਮੈਨੂੰ ਠੰਡਾਂ 'ਚ ਬਹੁਤ ਪਸੰਦ ਆ।
ਹੁਣ ਤਾਂ ਹਾਲੇ ਉਂਝੋ ਫੁੱਲ ਜਾਂਦਾ।
ਠੀਕ ਆ ਮੌਸਮ ਵਿੱਚ ਜੇ ਨੂੰ ਗਰਮੀ ਹੈ। ਹਨਾ ਦੀਦੀ?
ਹਾਂ। ਗਰਮੀ ਤਾਂ ਹੈਗੀ ਹਾਲੇ।
ਹਾਂ ਰਾਤ ਨੂੰ ਤਾਂ ਹੋ ਜਾਂਦੀ ਆ ਠੰਡ ਬਈ। ਜੇ ਨਾ ਇੱਕ ਦੋ ਕੁ- ਹੁਣ ਤਾਂ ਚੱਲ ਪਵੇ ਵੀ ਨਾ ਮੀਂਹ ਲੋੜ ਵੀ ਨਹੀਂ ਜੇ ਬਾਈ ਚਾਂਸ ਪੈ ਗਿਆ ਫੇਰ ਠੰਡ ਹੋ ਜਾਣੀ।
ਧੁੱਪ ਕਿੰਨੀ। ਉਹ ਰਾਤ ਨੂੰ ਤਾਂ ਹੁਣ ਠੰਡ ਲੱਗਦੀ ਓ ਆ ਪਰ ਰਾਤ ਗਰਮੀ ਬਹੁਤ ਤੀ।
ਗਰਮੀ ਆ ਰਾਤ
ਰਾਤ ਗਰਮੀ ਤੀ ਨਹੀਂ ਅੱਗੇ ਠੰਡ ਲੱਗਦੀ ਆ ਰਾਤ ਗਰਮੀ ਸੀ।
ਮੰਮਾ ਪਤਾ ਨਹੀਂ ਮੰਮਾ ਨੂੰ ਪਤਾ ਨਹੀਂ ਕਿਆ ਹੋ ਜਾਂਦਾ ਹਰੇਕ ਵਾਰ ਜਦ ਮੈਂ ਵਾਸ਼ਰੂਮ ਕਰਨੇ ਨੂੰ ਉੱਠਦਾ ਥੱਲੇ ਨੂੰ ਮੰਮੀ ਹੁੰਦੀ
ਕਤੇ
ਵਿੱਕੀ ਝੋਲਾ ਤਾਂ ਤੇਰਾ ਭਰ ਗਿਆ।
ਹੋਣੀ
ਇੱਧਰ ਦੇਖ ਲਓ ਕਿਆ ਕਹਿੰਦਾ ਕਹਿੰਦਾ ਮੰਮੀ ਨੂੰ ਪਤਾ ਨਹੀਂ ਕਿਆ ਹੋਇਆ ਵਾ ਹੁੰਦਾ ਜਦ ਮੈਂ ਬਾਥਰੂਮ ਕਰਨ ਉੱਠਦਾ ਮੰਮੀ ਹੁੰਦੀ ਹੋਣੀ ਕੋਲ।
ਕਿੱਥੇ ਆਂਦੀ ਆ ਮੰਮੀ ਫਿਰ?
ਮੰਮੀ ਪਾਠ ਕਰਨਾ ਸੌ ਸਿਆਪੇ ਸਿਆਪੇ ਗਾ ਹੋ ਗਿਆ। ਸੌ ਚਾਰੋ ਬਿਹਾਰ ਫੜ।
ਸੌ ਕੰਮ।
ਬਸ।
ਚਲੋ ਬਸ ਕਰੋ ਹੁਣ।
ਚੱਲ ਹੋਰ ਹੋਰ ਤੋੜ ਲਾ ਕਿਤੇ ਡੱਕੇ ਸੁਰ ਚ ਰੱਖੋ ਜੀ ਇਹਨੂੰ ਐ ਜਾਂ ਕੱਢਣ ਲੱਗੇ ਕਿਤੇ ਇਹ ਨਾ ਹੋਵੇ ਵੀ ਅਲਝਾਵੇ ਹੀ ਪਵੇ ਤੁਹਾਡਾ। ਆਹ ਖੜੀਆਂ ਤਾਂ ਹੈਗੀਆਂ ਇੱਥੇ ਤੱਕ ਇੱਕ ਚੀਰਮੀ ਹੋਰ ਤੋੜ ਲਓ।
ਹਾਏ ਵਾਹਿਗੁਰੂ ਘਰ ਵਾਲੇ ਦਿਨ ਮੇਰੇ ਤਾਂ ਸਾਗ ਨਾਲ ਰੱਜ ਰੱਜਦਾ।
ਵਿੱਕੀ ਦੀ ਤਾਂ ਚਾਹੇ ਧੁੰਨ ਧੰਨ ਸਾਰੇ ਹੀ ਹਰਾ ਕਰ ਦੋ ਉਹਨੇ ਤਾਂ ਦਮ ਨਹੀਂ
ਰਾਜੇ ਰੁੱਜੇ ਦਾ।
ਪਰ ਜਿਹੜਾ ਕੈਸਟਰੋਲ ਬਣਦਾ ਹੁੰਦਾ ਉਹ ਨਹੀਂ ਖਾਂਦਾ ਹੁੰਦਾ ਇੰਨਾ।
ਹਾਂ।
ਹੁਈ।
ਤੇਜ਼ਾਬ ਬਣਦਾ ਹੈ।
ਘਰ ਵਾਲੇ ਨੇ ਮੇਰੇ ਡਾਈਟਿੰਗ ਤੇ ਆ ਹੁਣ।
ਇਹਨੇ ਜ਼ਿਆਦਾ ਨਹੀਂ ਜੀ ਸਾਗ ਖਾਣਾ।
ਰਹਿਣ ਦੇ ਜ਼ਿਆਦਾ ਨਹੀਂ ਖਾ ਸਕਦੇ ਇਹ ਲਿਮਟ ਚ ਖਾਣਗੇ ਹੁਣ।
ਹੂੰ।
ਪਰ ਇੱਕ ਗੱਲ ਆ ਡਾਈਟਿੰਗ ਤੇ ਤਾਂ ਇਹ ਹੋ ਗਏ ਰੋਟੀ ਛੱਡ ਕੇ।
ਹਾਏ।
ਸਵਿਆਮ ਨੂੰ ਜਿਹੜੀ ਸਬਜ਼ੀ ਬਣ ਗਈ ਸਵੇਰ ਨੂੰ ਨਹੀਂ ਬਚਦੀ। ਕੱਲ ਦੋ ਬਣਾਈਆਂ ਮੈਂ।
ਚਾਚਾ
ਇੰਨੀ ਇੰਨੀ ਕੁ ਤੀ।
ਚਲੋ ਕੋਈ ਗੱਲ ਨਹੀਂ ਚਲੋ ਚੱਲੀਏ ਹੁਣ ਚਲੋ।
ਚਲੋ ਬਸ ਕਰੋ ਹੁਣ ਦੇਖ ਵਿੱਕੀ ਬਹੁਤ ਹੋ ਗਿਆ ਆ ਪਾਉਂਗਾ ਕਿੱਥੇ?
ਖੜ ਜਾ ਹੋਰ ਤੋੜੋ ਇੱਕ ਚੀਰਮੀ। ਮੈਂ ਆਪਣੇ ਸਿਰ ਨਾਲ ਬੰਨ ਲੈਣਾ ਉੱਪਰ।
ਹਾਏ ਹਾਏ।
ਕੀੜੇ ਵੀ ਬਹੁਤ ਫਿਰਦੇ ਆ।
ਹੋਰ ਕਿਆ ਆਪ ਕਿਆ ਮੰਡਰਾਂਦਾ ਹੈ?
ਵਿੱਕੀ ਲੜਾਣਾ ਲਈ ਹੋ ਤੇਰੇ ਮੂੰਹ ਆ ਮੂਹਰੇ ਪੈਰ ਕਰ
ਮੈਂ ਤੇ ਕੀੜੇ ਦਾ ਘਰ ਵੀ ਤੋੜ ਤੇ ਕਰਾਂ
ਮੈਂ ਤਾਂ ਪਿੱਛੇ ਨੂੰ ਮੁੜਨ ਲੱਗੀ।
ਮੁੜ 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 ਮੁੜ।
ਮੈਂ ਤਾਂ ਆਪ ਚਲੋ ਆਜੋ।
ਚਲੋ। ਭੂਆ ਭੂਆ ਨੂੰ ਦਿਖਾਓ ਵੀ ਅਸੀਂ ਜਿਹੜਾ ਸਾਗ ਆ ਉਹ ਸਹੀ ਤੋੜਿਆ ਕਿ ਗਲਤ ਤੋੜਿਆ।
ਹਾਏ ਵਾਹ ਪੈਰ ਦੇਖੀ ਧੋਣੇ ਵਾਲੇ ਹੋ ਗਏ।
ਚਲ ਕੋਈ ਨਹੀਂ ਹੁਣ ਘਰ ਜਾ ਕੇ ਧੋਨੇ ਆ।
ਹੱਦ ਹੋ ਗਈ ਖੇਤਾਂ 'ਚ ਆਏ ਆ।
ਉਹ ਆਦਾ ਵੀ ਔਸ ਆ ਕਹਿਣ ਦਾ ਭਾਵੇਂ ਆ।
ਵੀਡੀਓ ਬਣਦੀ ਆ।
ਕੋਈ ਨਾ। ਆ
ਚਲੋ।
ਚਲ ਬਹੁਤ ਆ ਯਾਰ ਦੋ ਤਿੰਨ ਪਾਲਕ ਲੈ ਲਿਓ।
ਪਾਲਕ ਦੀ ਗੁੱਟੀਆਂ ਲੈ ਲੈਣੀਆਂ ਵਿੱਕੀ ਬਹੁਤ ਬਣ ਜਾਣਾ ਆ ਜਾ।
ਵੈਸੇ ਉਹ ਨੀਰਾ ਸਾਗ ਵੀ ਬਣ ਸਕਦਾ ਹੈ ਕਿ ਪਾਲਕ ਪਾਉਣੀ ਪੈਂਦੀ ਹੁੰਦੀ ਆ?
ਪਾਲਕ ਪਾਉਣੀ ਪੈਂਦੀ ਆ
ਨਹੀਂ ਉਹ ਨਰਮ ਹੁੰਦਾ ਨਾ ਕਈ ਨਹੀਂ ਵੀ ਪਾਉਂਦੇ ਹੈਗੇ।
ਹਾਂ ਪਾਲਕ ਹੋਏ ਮੇਥੇ ਹੋਏ ਇਹਨਾਂ ਨਾਲ ਜ਼ਿਆਦਾ ਸਵਾਦ ਬਣ ਜਾਂਦਾ।
ਬਣ ਸਕਦਾ ਹੈ, ਇਹਦੇ ਵਿੱਚ ਕੋਈ ਦਿੱਕਤ ਨਹੀਂ।
ਅੱਜ ਮੈਂ ਉਹਦਾ ਪਾਲਕ ਲਿਆਇਆ ਤਾਂ ਸਾਗ ਆਪ ਲਈ ਗਏ ਇੱਥੇ ਤੋੜ ਕੇ।
ਠੀਕ ਬਹੁਤ। ਹੂੰ।
ਇਹਦਾ ਦਾਤੀ ਗੱਲ ਵੱਢਦੇ ਹੁੰਦੇ ਦਾਤੀ ਦੀ ਇੱਕ ਟੁੱਟ ਗਿਆ।
ਹਾਂ ਵਧੀਆ।
ਫੇ ਘਰਾਂ ਸਵਾਰ ਲੈਣੀ ਭਾਈ ਮੇਰੇ ਤੇ ਆ ਨਹੀਂ ਹੁੰਦਾ ਖੇਤਾਂ 'ਚ।
ਹਾਂ ਹਾਂ।
ਮੈਂ
ਠੀਕ ਆ।
ਨਹੀਂ ਨਹੀਂ ਜਾਂਦਾ ਸਾਗ।
ਤਾਂ ਦਾਤੀ ਗੱਲ ਵੱਢ ਕੇ ਲਿਜਾ ਕੇ ਦੇ ਦੀਦਾ ਫਿਰ ਆਪੇ ਸਵਾਰ ਸੂਰ ਲੈਂਦੀ।
ਹੂੰ। ਚਲੋ।
ਪਾਲਕ ਇੱਥੇ ਤੇ ਕਲੋਨੀ ਚ ਲਿਆ
ਹੋਰ ਕੀ
ਤੁਸੀਂ ਕਾਹਦੇ ਵਿੱਚ ਧਰਦੇ ਆ ਫਿਰ?
ਵਧੀਆ।
ਪਤੀਲੇ 'ਚ ਧਰਦੇ ਆ?
ਮੈਂ ਤਾਂ ਉਦੋਂ ਕੁੱਕਰ 'ਚ ਬਣਾਇਆ।
ਕੁੱਕਰ ਵਿੱਚ
ਚਲ ਠੀਕ ਆ।
ਥੋੜਾ ਜਿਹਾ ਤਾਂ ਹੈਗੇ ਦੋ ਤਾਂ ਤਿੰਨ ਤਾਂ ਜਾਣੇ ਆ।
ਤਾਂ ਹੀ ਪੁੱਛਦੀ ਆ ਵੀ ਬੂਆ ਕਾਹਦੇ 'ਚ ਬਣਾਉਂਦੀ ਆ? ਉਹ ਚੁੱਲ੍ਹਾ ਤਾਂ ਚੱਕਤਾ ਹੈ ਨਾ ਚੁੱਲ੍ਹਾ ਤਾਂ ਚੱਕਤਾ।
ਸੁਣਦਾ ਹੀ ਨਹੀਂ ਆ ਜਾ ਹੁਣ ਲੈ ਨਹੀਂ ਭੈਣੇ ਉਹਨੂੰ ਕਿੰਨਾ ਲਾਹਾ ਹੈ।
ਆ ਜਾ ਆ ਜਾਣਾ ਉਹਨੇ।
ਫੁੱਫੜ ਪੈਸੇ ਲੈ ਲਾ ਬੰਦੇ।
ਫੁੱਫੜ ਹੁਣ ਜਦ ਵੀ ਆਏ ਕਰੂੰਗਾ ਲਿਆਏ ਕਰੀ ਸਾਗ ਘਰ ਨੂੰ ਤੋੜ ਕੇ।
25 ਰੁਪਏ ਗੁੱਛੀ।
ਹੂੰ।
ਫੁੱਫੜ ਐ ਨਹੀਂ ਪਤਾ ਹੁਣ ਗੁੱਛੀਆਂ ਕਿੰਨੀਆਂ।
ਚਲੋ।
ਇਹਨੂੰ ਪਾ ਲਓ ਕਿੱਥੇ ਤੇ
ਆਪਣਾ ਹੀ ਆ ਫੁੱਫੜ ਤਾਂ ਆ ਸਾਰਾ ਜੰਗਲ ਏਰੀਆ ਜੀ ਜਿੱਥੋਂ ਅਸੀਂ ਤੋੜਿਆ। ਇਹ ਸਾਡੀ ਜ਼ਮੀਨ ਆ ਅਸੀਂ ਕਿਸੇ ਨੂੰ ਇੱਥੇ ਸਾਗ ਲਗਾਤਾ ਸੀ ਅਸੀਂ ਕਿਸੇ ਨੂੰ ਸੇਲ ਤੇ ਦੇਤਾ ਵੀ ਸਾਗ ਤੋੜ ਲਓ ਆਪਣਾ ਭਾਈ।
ਅਗਲਾ ਮੀਂਹ ਪੈ ਗਿਆ ਜਦ ਹਾਂ ਚੱਲ ਹੋ ਗਿਆ ਜੇ ਵਧੀਆ ਹੋਇਆ ਵਾ ਜਿੰਨਾ ਕੁ ਵੀ ਹੈਗਾ
ਥੋੜੀ ਜੀ ਠੀਕ ਆ।
ਆ ਤਾਂ ਮੈਂ ਸੁਹਾਗਾ ਹੀ ਮਾਰਦਾ ਜੇ ਮੀਂਹ ਪੈ ਗਿਆ।
ਹੂੰ।
ਰਾਤ ਨੂੰ ਫਿਰ ਪਲਟੇ ਪੈ ਗਏ। ਹੁਣ ਅੱਜ ਜਿੱਥੇ ਪਾਣੀ ਜਿਹਾ ਖੜ ਗਿਆ ਉੱਥੇ ਜੰਮਿਆ ਨਹੀਂ।
ਅੱਛਾ।
ਬੀਜ ਤਾਂ 1.5 ਕਿਲੋ ਪਾਇਆ ਤਾ।
ਹੂੰ।
3 ਕਿਲੋ ਯੂਰੀਆ ਪਾਇਆ ਵਿੱਚ ਰਾਤ।
ਉਹ ਗੱਡੀ 'ਚ ਬੈਠਾ ਸਾਡਾ ਪੁੱਤ ਛੋਨਾ ਜਾ ਦੀਦੀ ਦਾ ਪੁੱਤ।
ਐਡਾ ਬੜਾ ਤਾਂ ਮੈਂ ਕਹਾਂ ਮੈਂ ਬੱਬੂ ਨੇ ਦੇਣੀ ਆ ਆਪਣੀ ਕਹਿੰਦਾ ਬੱਬੂ ਦੇ ਦੇ
ਹੋਰ ਕਿਆ? ਆ ਵੀਡੀਓ ਭਾਈ ਫੇਰ ਅਸੀਂ।
ਚਾਰ ਆ ਜਾ
ਹੈ ਸ਼ੁਭ? ਫੇਰ ਵੀਡੀਓ ਭਾਈ ਵੀ ਹੈ ਨਾ ਬੂਬੂ ਬੂਬੂ।
ਭੂਤ ਮਾਰਿਆ ਹੀ ਪਹਿਲਾਂ ਤੂੰ।
ਮਾਰੇ ਆਈ ਮਾਰੇ ਆਈ।
ਕਰ ਲਾ ਪਾਣੀ
ਉਹ ਪਾਣੀ ਦੇਖਦੇ ਆ ਹੁਣ ਕਰਦੇ ਆ ਸਰਪੰਚ ਨੇ ਗਲਤ ਕਰਤਾ ਤੇ ਪੈਪ ਦੱਬ ਤੇ ਬੜੇ।
ਭੂਆ ਰਾਹੀਂ ਸਾਰਿਆਂ ਨੂੰ ਮਿਲਦੇ ਹੋਏ।
ਚੰਗਾ ਜੀ।
ਠੀਕ ਆ ਆਪਾਂ ਠੀਕ ਆ
ਚੰਗਾ ਜੀ ਬਾਏ। ਕਾ ਆ ਜੀ ਬੁਆ ਕਾ ਆ ਜੀ ਕਾ ਆ ਜੀ।
ਕਦੇ ਨਾਲ ਚੱਲ ਕਦੇ ਨਾਲ।
ਆ ਚੁੱਕੇ ਜੀ ਅਸੀਂ ਮੰਡੀ ਹੁਣ ਇੱਥੇ ਤੋਂ ਲੈਣੀ ਆ ਪਾਲਕ ਬੰਦ ਗੋਭੀ ਵਗੈਰਾ।
ਉਹ ਭਈਆ।
ਅੱਜ ਸੰਡੇ ਆ ਵੈਸੇ ਤਾਂ।
ਉਰੇ ਨਾ ਮੁੜਨਾ ਵਿੱਕੀ।
ਤੇ ਇਸ ਕਰਕੇ।
ਉਹ ਗਾਹਾਂ ਕੰਬਲ ਨਾ
ਅੱਛਾ।
ਤੇ
ਬਾਹਰ ਕੁੰਦਣ।
ਲੈ ਰਹਿਣ ਦੇ ਬਚਾਰੀ ਹੁੰਦੀਆਂ ਇਹ।
ਡੈਡੀ ਪਾਣੀ ਪੀ ਲਾ।
ਬੈਂਕ ਦੇ ਨਾਲ ਬੈਂਕ ਵਾਲਿਆਂ ਨੂੰ।
ਸਾਗ ਬਣਾਓ ਜਾ ਕੇ ਘਰ।
ਹਾਂ ਬਸ ਬਸ।
ਸਾਗ ਬਾਜ਼ਾਰ।
ਲੈ ਵਿੱਕੀ ਹੱਦ ਹੋ ਗਈ।
ਆਹੀ ਗੱਲ ਕਰਦੇ ਤੇਰੇ ਸਾਹਮਣੇ ਪਤਾ ਲੱਗਦਾ ਹੋਣਾ ਤੈਨੂੰ ਵੀ ਪਤਾ ਲੱਗਦਾ ਵੀ ਕਿੰਨੇ ਕੁ ਬੈਂਕ ਆਉਂਦਾ ਉਹ ਕਦੀ ਤੈਨੂੰ ਵੀ ਬਹੁਤ ਵਹਿਮ ਆ ਵੀ ਹਾਂ।
ਕੁੰਦਨ ਭਾਈ।
ਇੰਨਾ ਕੁਛ ਆ। ਅੱਜ ਸੰਡੇ ਕਰਕੇ ਜ਼ਿਆਦਾਤਰ ਜੀ ਬਾਜ਼ਾਰ ਹੈਗਾ ਸਾਡਾ ਆਫ।
ਮੈਂ ਤਾਂ ਕਿਹਾ ਬਾਈ ਕਹਿੰਦਾ 2000 ਲਾਉਣਾ ਤੂੰ ਮੈਂ ਲਾ ਲੈਣਾ ਤੂੰ ਆਪਣਾ ਲਾਉਣਾ ਹੋਵੇ ਚਾਹੇ ਨਾ ਮੈਂ ਤਾਂ 5000 ਲਾਉਣਾ।
ਡਾਕਟਰ ਮੰਜੂ ਗਲੋ ਬ੍ਰਾਈਟ ਬੇਕਰੀ। ਵਾਹਿਗੁਰੂ ਅੱਧਿਆਂ ਦੀ ਦੁਕਾਨਾਂ ਜੀ ਖੁੱਲ ਗਈਆਂ।
ਰੋਕ ਲੋ। ਬੰਦ।
ਹਾਂ ਕਿਹਾ ਨਾ ਉਸ ਗੱਲ ਕਰੀ ਆ।
ਕੁੰਦਨ ਵਾਲਾ ਬੰਦ।
ਕਹਿੰਦਾ ਕਹਿੰਦਾ 2000 ਤੈਨੂੰ ਦਿਆ ਕਰਨਾ ਦੋ ਇਹ ਕਹਿੰਦੀ ਜਾਸਮੀਨ ਨੂੰ। ਉਹ ਕਹਿੰਦਾ ਜੇ ਇੰਨੀ ਲਾਲਚ ਕਰਨੀ ਮੈਂ ਦੇਣੇ ਨਹੀਂ ਹੈਗੇ।
ਉਹ
ਯਾਰ ਹੁਣ ਕਿੰਨਾ ਟਾਈਮ ਖੜਨਾ ਪਤਾ ਉਹਦੇ ਲੋ ਮੇਲਾ ਲੱਗਿਆ ਵਾ।
ਇਹ ਆ ਵੀ ਦੇ ਦੇ
ਕਿਸੇ ਹੋਰ ਤੇ ਲੈ ਲੈਂਦੇ ਆ ਉਹ ਅੱਗੇ ਕਾਲਜ ਵਾਲੇ ਰੋਡ ਪਰ ਵੀ ਸੋਹਣੇ ਮਿਲਦੇ ਆ।
ਆ ਮੂਹਰੇ ਹੈਗਾ ਉਹ ਵੀ ਬਹੁਤ ਵਧੀਆ ਬਣਾਉਂਦਾ ਆ ਜਿਹੜਾ ਮੂਹਰੇ ਆਉਂਦਾ
ਜਿੱਥੇ ਜਾਸਮੀਨ ਕਹਿੰਦੀ ਉੱਥੇ ਵਧੀਆ ਉਹਦੇ ਵਧੀਆ ਨਹੀਂ ਖਾਦੇ ਆ ਮੈਂ ਉਹਦੇ
ਕਾਲਜ ਵਾਲੇ ਰੋਡ ਦੇ ਅੱਗੇ ਜੇ ਨੂੰ ਆ ਜਾ ਕੇ ਅੰਬੇਦਕਰ ਚੌਂਕ ਕੋਲ। ਅੰਬੇਦਕਰ ਚੌਂਕ।
ਇੱਥੇ ਤਾਂ ਦੇਖੋ ਲਾਈਨ ਲੱਗੀ ਹੋਈ
ਸੋ ਇੱਥੇ ਵੀ ਹੈਗੀਆਂ ਨੇ।
ਮੈਂ ਤਾਂ ਹੀ ਤਾਂ ਕਹਿੰਦੇ ਕੁੰਦਨ ਬਣਾਉਣੇ ਆ ਕੁੰਦਨ ਬਣਾਉਣੇ ਆ ਕੁੰਦਨ ਨਾ
ਅੱਛਾ ਇਹ ਆ ਕੁੰਦਨ ਹੈ ਮੈਂ ਤਾਂ ਅੱਜ ਦੇਖਿਆ ਹੀ ਪਹਿਲੀ ਵਾਰ ਕੁੰਦਨ
ਲੈ।
ਵਾਹ
ਹੋਰ ਕੀ ਪਹਿਲੀ ਵਾਰ ਦੇਖਿਆ
ਨਾ। ਫਲ ਫਰੂਟਾਂ ਦੀ ਉਹ ਸਾਰੀਆਂ ਰੇਹੜੀਆਂ।
ਕਿਹਦਾ ਭੂਤ ਹੈ
ਮਕੀਦਾ ਫਿਰ ਇਹ ਜਾ
ਕੀ
ਵੀ ਚਾਚਾ ਪੈਸੇ ਨਹੀਂ ਦਿੰਦਾ ਮਾਸੀ ਤੇ ਕਢਾਉਂਦਾ।
ਮੰਮੀ ਨੀ ਤੇਰੀ ਦੰਦੀ ਮੈਨੂੰ
ਹਾਂ।
ਪਾਈਆਂ ਨੇ ਉਹਦੇ ਗੂਗਲ ਪੇ 'ਚ ਪੈਸੇ।
ਅੱਛਾ। ਕਿਆ ਕਰੇ ਮੰਮੀ ਵੀ। ਹਾਂ। ਸੋ ਅਸੀਂ ਰੋਪੜ ਪਹੁੰਚੇ ਹੋਏ ਆ ਜੀ। ਇੱਥੇ ਸਾਰੇ ਡਾਕੂਮੈਂਟ ਸੈਂਟਰ ਦੀਆਂ ਦੁਕਾਨਾਂ ਹੈ ਆਹ CCTV communication and money transfer. ਉਧਰ ਤੇ ਅਸੀਂ ਅੱਜ ਲੈ ਕੇ ਆਏ ਆ ਲੈਣੇ ਆ ਜੀ ਪਰੌਂਠੇ। ਪਿੱਛੇ ਦੁਕਾਨ ਹੈ ਜੀ, ਠੀਕ ਹੈ, ਇਹ ਐਸਬੀਆਈ ਬੈਂਕ ਵਗੈਰਾ ਸਾਰਾ ਕੁਝ
ਪੂਰੀ ਸਾਗ ਠੀਕ ਕਰ ਲਵਾਂ
ਅੱਛਾ, ਸਾਗ ਲੈ ਲੈ ਲੈ, ਘਰ ਜਾ ਕੇ ਕਰਾਂਗੇ।
ਕਹਿੰਦੀ ਹੋਰੀ ਸਾਗ ਸਵਾਰ ਲਵਾਂ ਗੰਦਲਾਂ ਕੱਢਣ ਲੱਗ ਗਏ।
ਅੱਛਾ ਅੱਛਾ ਅੱਛਾ।